ਆਜ਼ਾਦੀ ਤੋਂ ਬਾਅਦ ਹੁਣ ਤਰੱਕੀ ਕਰਨੀ ਹੈ ਤਾਂ ਪੰਜਾਬ ਸਕੋਪ ਬਹੁਤ ਹੈ।
ਅਸੀਂ ਪੰਜਾਬ ਦੇ ਵਿੱਚ ਬਿਜਲੀ ਵਾਸਤੇ ਕੰਮ ਕਰਨਾ ਸ਼ੁਰੂ ਕੀਤਾ। ਆਮ ਤੌਰ ਤੇ ਕੀ ਹੁੰਦਾ ਹੈ, ਸਰਕਾਰਾਂ ਆਉਂਦੀਆਂ ਨੇ, ਉਹ ਸਰਕਾਰੀ ਅਦਾਰਿਆਂ ਨੂੰ ਘਾਟੇ 'ਚ ਦਿਖਾ ਕੇ ਆਪਦੇ ਦੋਸਤਾਂ ਮਿੱਤਰਾਂ ਨੂੰ, ਆਪਣੇ ਨਜ਼ਦੀਕੀਆਂ ਨੂੰ ਵੇਚ ਦਿੰਦੇ ਆ ਵੀ ਸਾਥੋਂ ਨਹੀਂ ਚੱਲਦਾ, ਤੂੰ ਚਲਾ ਲਾ, ਚਾਹੇ ਉਹ ਰੈਸਟ ਹਾਊਸ ਹੋਣ, ਚਾਹੇ ਉਹ ਕੋਈ ਹੋਰ ਸਰਕਾਰੀ ਅਦਾਰੇ ਹੋਣ। ਪਰ ਪੰਜਾਬ ਦੀ ਸਰਕਾਰ ਨੇ ਉਲਟੀ ਗੰਗਾ ਬਹਾਈ ਹੈ। ਪਹਿਲੀ ਵਾਰ ਹੋਇਆ ਦੇਸ਼ 'ਚ ਕਿ ਪੰਜਾਬ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਜੋ ਉਹਨਾਂ ਤੋਂ ਨਹੀਂ ਚੱਲਦਾ ਸੀ, ਜੀਵੀਕੇ ਥਰਮਲ ਪਲਾਂਟ ਗੋਇੰਦਵਾਲ ਸਾਹਿਬ, ਪੰਜਾਬ ਸਰਕਾਰ ਨੇ ਪ੍ਰਾਈਵੇਟ ਤੋਂ ਖਰੀਦ ਲਿਆ ਕਿ ਤੁਹਾਡੇ ਤੋਂ ਨਹੀਂ ਚੱਲਦਾ ਸੀ, ਸਰਕਾਰ ਚਲਾ ਕੇ ਦਿਖਾਊਗੀ। ਸਾਡੇ ਕੋਲ ਕੋਲਾ ਹੈਗਾ, ਅਸੀਂ ਪਛਵਾੜਾ ਕੋਲ ਮਾਈਨ ਚਲਾ ਲਈ ਆਪਣੀ, ਤਾਂ ਸਾਡੇ ਕੋਲ ਕੋਲੇ ਦੀ ਕੋਈ ਕਮੀ ਨਹੀਂ। ਤੇ ਆਪਣੇ ਕੋਲੇ ਹੁਣ ਤਿੰਨ ਥਰਮਲ ਪਲਾਂਟ ਹੋ ਗਏ, ਪੰਜ ਚੋਂ ਤਿੰਨ ਹੋ ਗਏ ਹੁਣ ਸਰਕਾਰੀ, ਦੋ ਪ੍ਰਾਈਵੇਟ ਨੇ। ਉਹਨਾਂ ਨੂੰ ਵੀ ਕਿਹਾ ਹੋਇਆ ਜੇ ਕਦੇ ਮੂਡ ਬਣੇ ਦੱਸਿਓ, ਕਿਉਂਕਿ ਬਿਜਲੀ ਜਿਹੜੀ ਹੈ ਜਾਂ ਜਿਹੜੀ ਰੀਨਿਊਅਲ ਐਨਰਜੀ ਹੈ, ਉਹ ਫਿਊਚਰ ਹੈ। ਹੁਣ ਅਸੀਂ ਦਿਨੇ ਸੋਲਰ ਦੀ ਬਿਜਲੀ ਵਰਤਦੇ ਹਾਂ, ਰਾਤ ਨੂੰ ਅਸੀਂ ਬਿਜਲੀ ਵੇਚਦੇ ਵੀ ਹਾਂ। ਮੁੰਬਈ ਨੂੰ, ਹੈਦਰਾਬਾਦ ਨੂੰ, ਪੂਨੇ ਨੂੰ ਅਸੀਂ ਨੈਸ਼ਨਲ ਐਕਸਚੇਂਜ ਦੇ ਵਿੱਚ ਬਿਜਲੀ ਵੇਚਦੇ ਹਾਂ ਔਰ ਪਿਛਲੇ ਪੰਜ ਸੱਤ ਮਹੀਨਿਆਂ 'ਚ ਅਸੀਂ ਤਿੰਨ ਸੌ ਕਰੋੜ ਤੋਂ ਵੱਧ ਦੀ ਬਿਜਲੀ ਵੇਚ ਚੁੱਕੇ ਹਾਂ, ਤਾਂ ਕਿ ਬਿਜਲੀ ਬੋਰਡ ਨੂੰ ਘਾਟਾ ਨਾ ਕੋਈ ਪਵੇ। ਸੋ ਇਹ ਸਕੀਮਾਂ ਜਿਹੜੀਆਂ ਨੇ ਇਸ ਤਰ੍ਹਾਂ ਨੇ, ਪੈਸਾ ਵੀ ਆਵੇ ਖਜ਼ਾਨੇ 'ਚ ਤੇ ਖਜ਼ਾਨੇ 'ਚੋਂ ਪੈਸਾ ਲੋਕਾਂ ਵੱਲ ਨੂੰ ਜਾਵੇ, ਭਾਵੇਂ ਉਹ ਫ੍ਰੀ ਬਿਜਲੀ, ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਦੇ ਬਿੱਲ ਫ੍ਰੀ ਆਉਂਦੇ ਨੇ।
ਆਜ਼ਾਦੀ ਤੋਂ ਬਾਅਦ ਹੁਣ ਤਰੱਕੀ ਕਰਨੀ ਹੈ ਤਾਂ ਪੰਜਾਬ ਸਕੋਪ ਬਹੁਤ ਹੈ।
ਅਸੀਂ ਪੰਜਾਬ ਦੇ ਵਿੱਚ ਬਿਜਲੀ ਵਾਸਤੇ ਕੰਮ ਕਰਨਾ ਸ਼ੁਰੂ ਕੀਤਾ। ਆਮ ਤੌਰ ਤੇ ਕੀ ਹੁੰਦਾ ਹੈ, ਸਰਕਾਰਾਂ ਆਉਂਦੀਆਂ ਨੇ, ਉਹ ਸਰਕਾਰੀ ਅਦਾਰਿਆਂ ਨੂੰ ਘਾਟੇ 'ਚ ਦਿਖਾ ਕੇ ਆਪਦੇ ਦੋਸਤਾਂ ਮਿੱਤਰਾਂ ਨੂੰ, ਆਪਣੇ ਨਜ਼ਦੀਕੀਆਂ ਨੂੰ ਵੇਚ ਦਿੰਦੇ ਆ ਵੀ ਸਾਥੋਂ ਨਹੀਂ ਚੱਲਦਾ, ਤੂੰ ਚਲਾ ਲਾ, ਚਾਹੇ ਉਹ ਰੈਸਟ ਹਾਊਸ ਹੋਣ, ਚਾਹੇ ਉਹ ਕੋਈ ਹੋਰ ਸਰਕਾਰੀ ਅਦਾਰੇ ਹੋਣ। ਪਰ ਪੰਜਾਬ ਦੀ ਸਰਕਾਰ ਨੇ ਉਲਟੀ ਗੰਗਾ ਬਹਾਈ ਹੈ। ਪਹਿਲੀ ਵਾਰ ਹੋਇਆ ਦੇਸ਼ 'ਚ ਕਿ ਪੰਜਾਬ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਜੋ ਉਹਨਾਂ ਤੋਂ ਨਹੀਂ ਚੱਲਦਾ ਸੀ, ਜੀਵੀਕੇ ਥਰਮਲ ਪਲਾਂਟ ਗੋਇੰਦਵਾਲ ਸਾਹਿਬ, ਪੰਜਾਬ ਸਰਕਾਰ ਨੇ ਪ੍ਰਾਈਵੇਟ ਤੋਂ ਖਰੀਦ ਲਿਆ ਕਿ ਤੁਹਾਡੇ ਤੋਂ ਨਹੀਂ ਚੱਲਦਾ ਸੀ, ਸਰਕਾਰ ਚਲਾ ਕੇ ਦਿਖਾਊਗੀ। ਸਾਡੇ ਕੋਲ ਕੋਲਾ ਹੈਗਾ, ਅਸੀਂ ਪਛਵਾੜਾ ਕੋਲ ਮਾਈਨ ਚਲਾ ਲਈ ਆਪਣੀ, ਤਾਂ ਸਾਡੇ ਕੋਲ ਕੋਲੇ ਦੀ ਕੋਈ ਕਮੀ ਨਹੀਂ। ਤੇ ਆਪਣੇ ਕੋਲੇ ਹੁਣ ਤਿੰਨ ਥਰਮਲ ਪਲਾਂਟ ਹੋ ਗਏ, ਪੰਜ ਚੋਂ ਤਿੰਨ ਹੋ ਗਏ ਹੁਣ ਸਰਕਾਰੀ, ਦੋ ਪ੍ਰਾਈਵੇਟ ਨੇ। ਉਹਨਾਂ ਨੂੰ ਵੀ ਕਿਹਾ ਹੋਇਆ ਜੇ ਕਦੇ ਮੂਡ ਬਣੇ ਦੱਸਿਓ, ਕਿਉਂਕਿ ਬਿਜਲੀ ਜਿਹੜੀ ਹੈ ਜਾਂ ਜਿਹੜੀ ਰੀਨਿਊਅਲ ਐਨਰਜੀ ਹੈ, ਉਹ ਫਿਊਚਰ ਹੈ। ਹੁਣ ਅਸੀਂ ਦਿਨੇ ਸੋਲਰ ਦੀ ਬਿਜਲੀ ਵਰਤਦੇ ਹਾਂ, ਰਾਤ ਨੂੰ ਅਸੀਂ ਬਿਜਲੀ ਵੇਚਦੇ ਵੀ ਹਾਂ। ਮੁੰਬਈ ਨੂੰ, ਹੈਦਰਾਬਾਦ ਨੂੰ, ਪੂਨੇ ਨੂੰ ਅਸੀਂ ਨੈਸ਼ਨਲ ਐਕਸਚੇਂਜ ਦੇ ਵਿੱਚ ਬਿਜਲੀ ਵੇਚਦੇ ਹਾਂ ਔਰ ਪਿਛਲੇ ਪੰਜ ਸੱਤ ਮਹੀਨਿਆਂ 'ਚ ਅਸੀਂ ਤਿੰਨ ਸੌ ਕਰੋੜ ਤੋਂ ਵੱਧ ਦੀ ਬਿਜਲੀ ਵੇਚ ਚੁੱਕੇ ਹਾਂ, ਤਾਂ ਕਿ ਬਿਜਲੀ ਬੋਰਡ ਨੂੰ ਘਾਟਾ ਨਾ ਕੋਈ ਪਵੇ। ਸੋ ਇਹ ਸਕੀਮਾਂ ਜਿਹੜੀਆਂ ਨੇ ਇਸ ਤਰ੍ਹਾਂ ਨੇ, ਪੈਸਾ ਵੀ ਆਵੇ ਖਜ਼ਾਨੇ 'ਚ ਤੇ ਖਜ਼ਾਨੇ 'ਚੋਂ ਪੈਸਾ ਲੋਕਾਂ ਵੱਲ ਨੂੰ ਜਾਵੇ, ਭਾਵੇਂ ਉਹ ਫ੍ਰੀ ਬਿਜਲੀ, ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਦੇ ਬਿੱਲ ਫ੍ਰੀ ਆਉਂਦੇ ਨੇ।